ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਗੁਰ ਪ੍ਰਸਾਦ ਜਪ।
ਨਾਨਕ ਹੋਸੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦਿ ਜਪ।
ਗੁਰ
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ।
ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦ ਜਪ।
ਗੁਰ
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਕਿਹੜਾ ਵਾਰ ਦੂ ਜਿਗਰ ਦੇ ਟੋਟੇ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਵਾਰ ਦੂ ਜਿਗਰ ਦੇ ਟੋਟੇ ਬਾਜਾਂ ਵਾਲੇ ਗੁਰਾਂ ਤੋਂ ਬਿਨਾਂ।
ਜਿਗਰ ਦੇ ਟੋਟੇ ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਵਾਰ ਦੂ ਜਿਗਰ ਦੇ ਟੋਟੇ ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਵਾਰ ਦੂ ਜਿਗਰ ਦੇ ਟੋਟੇ ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਵਾਰ ਦੂ ਜਿਗਰ ਦੇ ਟੋਟੇ ਬਾਜਾਂ ਵਾਲੇ ਗੁਰਾਂ ਤੋਂ ਬਿਨਾਂ।
ਬਾਜਾਂ ਵਾਲੇ ਜੀ ਗੁਰਾਂ ਤੋਂ ਬਿਨਾਂ। ਬਾਜਾਂ ਵਾਲੇ ਜੀ ਗੁਰਾਂ ਤੋਂ ਬਿਨਾਂ।
ਬਾਜਾਂ ਵਾਲੇ ਜੀ ਗੁਰਾਂ
ਜੀ ਗੁਰਾਂ ਤੋਂ ਬਿਨਾਂ। ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਪਾਰ ਦੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਕਿਹੜਾ ਪਾਰ ਦੂ ਜਿਗਰ ਦੇ ਟੋਟੇ, ਬਾਜਾਂ ਵਾਲੇ ਗੁਰਾਂ ਤੋਂ ਬਿਨਾਂ। ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ। ਕਿਉਂ ਪਤਾ ਸੀ ਵੀ ਸਵੇਰੇ ਛੁੱਟੀ ਹੈ, ਤੇ ਸੋਮਵਾਰ ਨੂੰ ਫਿਰ ਬ੍ਰੇਕ ਜਿਹੇ ਲੱਗ ਜਾਂਦੇ ਸੀ। ਐਤਵਾਰ ਦੀ ਜਦੋਂ ਸ਼ਾਮ ਨੂੰ ਸੌਂਦੇ ਨਾ, ਫੇਰ ਸਵੇਰੇ ਬ੍ਰੇਕ ਜਿਹੇ ਲੱਗ ਜਾਂਦੇ ਵੀ ਹਾਏ ਸਵੇਰੇ ਸਕੂਲ ਜਾਣਾ ਪਊ। ਸੋ ਛੁੱਟੀ ਹੈ ਭਾਈ, ਅੱਜ ਛੁੱਟੀ ਦਾ ਲਾਹਾ ਲੈਣਾ ਹੈ। ਵਾਹ ਨਾਮ ਜਿਨ ਕੈ ਮਨ ਵਸਿਆ, ਸਾਚੇ ਸਾਹਿਬਾ। ਘਰ ਤਾਂ ਤੇਰੇ ਸਭ ਕਿਛ ਤੁਮ।
ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਤਕ ਘਨੇਰੇ। ਨ ਜਾਣੇ ਤੁਮਰਾ ਅੰਤ, ਉੱਚੇ ਸੇ ਉੱਚਾ ਭਗਵੰਤ। ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਗੇ ਸੋ ਆਗਿਆਕਾਰੀ।
ਤੁਮਰੀ ਗਤ ਮਿਤ
ਤੁਮ ਹੀ ਜਾਣੀ, ਨਾਨਕ ਦਾਸ
ਤੁਧ ਆਗੈ ਅਰ ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਮ ਨ ਜਾਣੇ ਮੇਰਾ। ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰੂ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨਉ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ
Gurbani ਕਹਿ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹਿ ਸੇਵਕ ਜਨ ਮਨੈ, ਪਰਤਖ ਗੁਰੂ ਨਿਸਤਾਰੇ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਤਾਰੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਤਾਰੇ। ਜਿਹਵਾ ਇਕ ਕਵਣ ਗੁਣ ਕਹੀਏ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਅੱਲਾ ਨਾਨਕ ਕਰਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕੇ ਦੁਲੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਹੁਕਮਨਾਮੇ ਦੇ ਨਾਲ ਅੱਜ ਦੇ ਇਸ ਸਮਾਗਮ ਦੀ ਸਮਾਪਤੀ ਹੋਈ। ਜਿੰਨਾ ਵੱਧ ਜਿਹੋ ਜਿਹੀ ਥਾਂ ਤੇ ਬੈਠੋਗੇ, ਉਹੇ ਜਿਹੀ ਮੱਤ ਆਊਗੀ। ਜੇ ਚੰਗੇ ਥਾਂ ਵੱਧ ਬੈਠੋਗੇ, ਚੰਗੀ ਮੱਤ ਵੱਧ ਆ ਜਾਊਗੀ। ਮਾਫ ਕਰਨਾ, ਜੇ ਮਾੜੇ ਥਾਂ ਵੱਧ ਬੈਠਾਂਗੇ ਤਾਂ ਮਾੜੀ ਮੱਤ ਵੱਧ ਆਵੇਗੀ। ਸੋ ਸੰਗਤਾਂ ਦਾ ਕਾਫੀ ਸਮਾਂ ਮੈਂ ਵੱਧ ਲੈ ਲਿਆ। ਮੈਂ ਦੱਸ ਦੇਵਾਂ ਆਈਆਂ ਹੋਈਆਂ ਸੰਗਤਾਂ ਨੂੰ ਕਿ ਇਹ ਸਮਾਗਮ 18 ਤਰੀਕ ਤੋਂ ਸ਼ੁਰੂ ਹੋਏ ਨੇ ਤੇ ਇਕੱਠ ਵਿੱਚ ਕੋਈ ਰੱਤੀ ਵੀ ਫਰਕ ਨਹੀਂ ਪਿਆ। ਆਖੋ ਜੀ ਸਤਨਾਮ।
ਸਤਿ ਸ੍ਰੀ ਅਕਾਲ।
ਇਕੱਠ ਦਿਨ ਬੈ ਦਿਨ ਵੱਧਦਾ ਹੈ, ਇਹ ਵੀ ਵੱਧ ਗਏ। ਸੋ ਅੱਜ ਦੇ ਚਾਹ ਦੇ ਲੰਗਰ ਦੀ ਸੇਵਾ ਭਾਈ ਜਗਦੀਪ ਸਿੰਘ ਸੁਪੁੱਤਰ ਸਰਦਾਰ ਨਛੱਤਰ ਸਿੰਘ, ਇਕਬਾਲ ਸਿੰਘ ਸੁਪੁੱਤਰ ਸੁਰਜੀਤ ਸਿੰਘ ਪਟਵਾਰੀ, ਭਾਈ ਮਨਪ੍ਰੀਤ ਸਿੰਘ ਸੁਪੁੱਤਰ ਕਸ਼ਮੀਰ ਸਿੰਘ, ਭਾਈ ਕੁਲਦੀਪ ਸਿੰਘ ਸੁਪੁੱਤਰ ਸੁਰਜੀਤ ਸਿੰਘ, ਭਾਈ ਰਣਜੀਤ ਸਿੰਘ ਸੁਪੁੱਤਰ ਹਾਕਮ ਸਿੰਘ, ਭਾਈ ਲਾਭ ਸਿੰਘ ਸੁਪੁੱਤਰ ਗੁਰਪਾਲ ਸਿੰਘ, ਭਾਈ ਹਰਚਰਨ ਸਿੰਘ ਸੁਪੁੱਤਰ ਭੋਲਾ ਸਿੰਘ, ਭਾਈ ਜਗਸੀਰ ਸਿੰਘ ਸੁਪੁੱਤਰ ਸਰਦਾਰ ਰਾਜਾ ਸਿੰਘ, ਭਾਈ ਗੁਰਸੇਵਕ ਸਿੰਘ ਸੁਪੁੱਤਰ ਹਰਦਮ ਸਿੰਘ। ਇਹਨਾਂ ਪਰਿਵਾਰਾਂ ਵੱਲੋਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪਰਿਵਾਰਾਂ ਵੱਲੋਂ 500 ਰੁਪਇਆ ਦਾਸ ਨੂੰ ਕਥਾ ਦੀ ਸੇਵਾ ਵਿੱਚ ਇਹ ਸਾਰੇ ਪਰਿਵਾਰਾਂ ਵੱਲੋਂ ਭੇਜਿਆ। ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਜਿੱਥੇ ਤੁਸੀਂ ਚਾਹ ਦੇ ਲੰਗਰਾਂ ਦੀਆਂ ਸੇਵਾਵਾਂ, ਕਾਰ ਸੇਵਾਵਾਂ ਕਮਾ ਰਹੇ ਹੋ, ਉੱਥੇ ਸਾਥ ਸਾਥ ਤੁਸੀਂ ਦਾਸਾਂ ਨੂੰ ਵੀ ਬਹੁਤ ਮਾਣ ਬਖਸ਼ ਰਹੇ ਹੋ। ਇੰਨੇ ਯੋਗ ਹੈ ਨਹੀਂ ਮੈਂ। ਦਰਅਸਲ ਪੁੱਛੋ ਨਾ, ਜਿੰਨਾ ਤੁਸੀਂ ਯੋਗ ਬਣਾਤਾ, ਸੰਗਤ ਵੱਡੀ ਹੁੰਦੀ ਹੈ, ਇੰਨੇ ਯੋਗ ਦਾਸ ਹੈ ਨਹੀਂ। ਸੋ ਕੱਲ੍ਹ ਦੇ ਚਾਹ ਦੇ ਲੰਗਰ ਦੀ ਸੇਵਾ ਜਿਨ੍ਹਾਂ ਪਰਿਵਾਰਾਂ ਦੀ, ਭਾਈ ਗੁਰਨਾਮ ਸਿੰਘ ਪੁੱਤਰ ਸਰਦਾਰ ਕਾਕਾ ਸਿੰਘ ਮੈਂਬਰ ਸਰਬੱਤ ਪਰਿਵਾਰਾਂ ਵੱਲੋਂ। ਸੋ ਬੇਨਤੀ ਹੈ ਇਸ ਵੇਲੇ ਚਿਹਾਵਲ ਕੜਾਹ ਪ੍ਰਸ਼ਾਦ ਦੇਗ ਲੈ ਕੇ ਲੰਗਰ ਹਾਲ ਵਿੱਚ ਜਾ ਕੇ, ਇਹਦੇ ਸਵੇਰੇ ਆਏ ਨਾ ਕਹਿੰਦੇ ਵੀ ਕੱਲ੍ਹ ਖਹਿੜਾ ਹੀ ਨਹੀਂ ਛੱਡਿਆ। ਦੇਖਿਓ ਕਿਤੇ ਮਨ 'ਚ ਮੈਲ ਲੈ ਆਓ। ਇਹ ਤੇ ਸਾਧ ਸੰਗ ਗੁਰੂ ਦੀ ਖੇਡ ਹੈ। ਕੋਈ ਰਿਸ਼ਤੇਦਾਰ ਸਾਕ ਸੰਬੰਧੀ ਚੰਗਾ ਘਰੇ ਆ ਜੇ ਨਾ, ਉਹ ਜਦੋਂ ਖੜਾ ਹੁੰਦਾ ਮੰਜੇ ਤੋਂ ਫੇਰ ਕਹਿ ਦੇਣਾ 2 ਮਿੰਟ ਬਹਿ ਜਾ, ਫੇਰ ਕਹਿ ਦੇਣਾ 2 ਮਿੰਟ ਬਹਿ ਜਾ। ਆਈ ਹੈ ਨਾ।
ਬਿਠਾਵਾਂਗੇ ਬਾਬਾ ਜੀ, ਬਾਜ਼ਾਰ 'ਚ ਬਿਠਾਵਾਂਗੇ ਬੱਚਿਆਂ ਦੇ ਜਿਹਨਾਂ।
ਹਲੇ ਤੇ ਇਹਨਾਂ ਵੱਲੋਂ ਕੁਝ ਹੋਰ ਰਹਿੰਦਾ ਸਮਾਂ ਲਾਉਣਾ ਹੈ। ਜਿਨ੍ਹਾਂ ਸੰਗਤਾਂ ਕੋਲ ਸਮਾਂ ਹੈ ਭਾਈ ਉਹ ਬੈਠਣ ਦੀ ਕਿਰਪਾਲਤਾ ਕਰਿਓ। ਮੈਨੂੰ ਪਤਾ ਹੈ ਰੁਝੇਵੇਂ ਹੈ, ਊਂ ਨਾ ਘਰ ਵਾਲੇ ਇਹਦੇ ਕੋਲੇ ਦੇ ਖੜੇ ਹੋਣ ਵੀ ਆਉਣ ਦੇ ਅੱਜ ਵੀ ਬਾਬਾ ਤਾਂ ਜਿਹੋ ਜਿਹਾ ਸੀਗਾ ਸੀਗਾ, ਤੁਸੀਂ ਵੀ ਉਹ ਜਿਹੇ ਹੋ ਗਏ, ਮਾਫ ਕਰਿਓ। ਸਾਧ ਸੰਗਤ ਕੋਈ ਸ਼ਬਦ, ਕਿਉਂਕਿ ਇੱਥੇ ਜਿਹੜਾ ਬੋਲਦੇ ਹਾਂ ਅਸੀਂ ਆਪ ਨਹੀਂ ਬੋਲਦੇ, ਗੁਰੂ ਸਾਹਿਬ ਬੁਲਾਉਂਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਰਹਿੰਦਾ ਸਮਾਂ ਜਿਨ੍ਹਾਂ ਸੰਗਤਾਂ ਕੋਲ ਸਮਾਂ ਬੈਠ ਕੇ ਸਰਵਣ ਕਰੋ। ਰਾਤ ਨੂੰ ਵੀ ਆਪਾਂ ਡੀਜੇ ਤੇ ਚਾਰ ਵਜਾਈ ਦਿੰਦੇ ਆ, ਵੱਜਦੇ ਨੇ ਡੀਜੇ ਤੇ ਚਾਰ, ਇੱਥੇ ਅੱਧਾ ਘੰਟਾ ਹੋਰ ਲਾ ਦਿਓ ਕਿੰਨੇ। ਆਓ, ਰਹਿੰਦਾ ਸਮਾਂ ਇਹਨਾਂ ਪਾਸੋਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਜੀ ਸਰਬੱਤ ਪਰਿਵਾਰ ਵੱਲੋਂ ਕਹਿੰਦੇ ਬਾਬਾ ਜੀ ਜਿੰਨੇ ਦਿਨ ਸਮਾਗਮ ਚੱਲੂਗਾ ਸਾਡਾ ਬਕਸਾ ਇੱਥੇ ਹੀ ਪਿਆ। ਆਖੋ ਜੀ ਸਤਨਾਮ।
ਸ੍ਰੀ ਵਾਹਿਗੁਰੂ।
ਭਾਈ ਕੁਲਵਿੰਦਰ ਸਿੰਘ
ਕਰਦੇ ਹਾਂ। ਆਖੋ ਜੀ ਸਤਨਾਮ। ਰੱਬ ਵਾਸਤੇ ਕੀਤਾ ਹੋਇਆ ਪਰਉਪਕਾਰ ਸਾਧ ਸੰਗਤ ਰਹਿੰਦੀ ਦੁਨੀਆ ਤੱਕ ਇਤਿਹਾਸ ਬਣ ਕੇ ਰਹੂਗਾ। ਆਓ, ਮੈਂ ਜ਼ਿਆਦਾ ਸਮਾਂ ਨਾ ਲਵਾਂ, ਆਪਾਂ moolmantar ਦਾ ਜਾਪ ਸ਼ੁਰੂ ਕਰੀਏ। ਫਿਰ ਅਕਾਲ।
ਕਿਹਦੇ ਬਣਾਉਣਾ ਬਈ? ਬਾਬੇ ਨੇ ਭੇਜਿਆ ਮੈਨੂੰ ਤਾਂ ਯਾਰ, ਹੋਰ ਮੈਨੂੰ ਪਤਾ ਨਹੀਂ ਤਾਂ ਯਾਰ।